ਬਸ ਇੱਕ ਭਰੇ ਮਨ ਦੇ ਨਾਲ ਬੇਟੇ ਯਾਦ ਕਰ ਲਈਦਾ ਔਰ ਉਹ ਬੜੀ ਧੂਮਧਾਮ ਦੇ ਨਾਲ ਇਸ ਦਿਨ ਨੂੰ ਮਨਾਉਂਦਾ ਸੀਗਾ। ਪਰੰਤੂ ਉਹਦੇ ਜਾਣ ਤੋਂ ਬਾਅਦ ਵੀ ਸਾਨੂੰ ਲੱਗਦਾ ਵੀ ਉਹਦੀ ਰੂਹ ਨੂੰ ਥੋੜ੍ਹੀ ਸ਼ਾਂਤੀ ਮਿਲਦੀ ਹੋਵੇਗੀ ਜਦੋਂ ਉਹਨੂੰ ਅਸੀਂ ਯਾਦ ਕਰਦੇ ਹਾਂ ਇਸ ਦਿਨ ਵਿੱਚ।
ਕੀ ਕਹੋਗੇ, ਥੋੜੇ ਸਮੇਂ 'ਚ ਹੀ ਜਿਹੜੇ ਸਿੱਧੂ ਦੀ ਈਪੀ ਲਾਂਚ ਕੀਤੀ ਆ, ਲੱਖਾਂ ਜਿਹੜੀ ਕ੍ਰਾਸ ਕਰ ਗਈ?
ਉਹ ਤਾਂ ਦੇਖੋ ਜੀ ਆਪਣਾ ਸ਼ੁਰੂ ਤੋਂ, ਕਿਉਂਕਿ ਸਿੱਧੂ ਸਿੱਧੂ ਬਣਾਇਆ ਕਿੰਨਾ ਨੇ, ਤੁਹਾਡੇ ਵਰਗੇ ਭੈਣ ਭਰਾਵਾਂ ਦੇ ਸਿਰ 'ਤੇ ਉਹਦੀ ਹੋਂਦ ਹੈ। ਜਦ ਤੱਕ ਉਹ ਨਾਲ ਖੜ੍ਹੇ ਨੇ, ਉਹ ਤਾਂ ਆਪਣਾ ਚੱਕਰ ਹੀ ਨਹੀਂ ਹੈਗਾ ਵੀ ਘੱਟ ਵੱਧ ਵਾਲਾ। ਤਾਂ ਜਦ ਤੱਕ ਸਮਰਥਨ ਸਾਡੇ ਨਾਲ ਉਹਦੇ ਭੈਣ ਭਰਾਵਾਂ ਦਾ, ਉਹਦੇ ਚਾਹਣ ਵਾਲਿਆਂ ਦਾ ਹੈਗਾ, ਅਸੀਂ ਤਾਂ ਕਦੇ ਉਹਨੂੰ ਕਦੇ ਫੈਨ ਕਿਹਾ ਹੀ ਨਹੀਂ, ਨਾ ਸਿੱਧੂ ਨੇ ਕਿਹਾ ਨਾ ਮੈਂ ਕਿਹਾ। ਉਹ ਤਾਂ ਸਾਡਾ ਪਰਿਵਾਰ ਹੈ। ਅਤੇ ਤੁਸੀਂ ਦੇਖਦੇ ਹੋਵੋਗੇ ਬੀ ਬੀ ਸੀ ਨੇ ਬੇਸ਼ੱਕ ਪਹਿਲਾਂ ਸਕਰੀਨਿੰਗ ਕਰਨੀ ਸੀ, ਫਿਰ ਉਹਨੇ ਉਹਨੂੰ ਸਿੱਧਾ ਹੀ, ਕਿਉਂਕਿ ਉਹਨੂੰ ਪਤਾ ਲੱਗਿਆ ਅਸੀਂ ਕੋਰਟ ਚਲੇ ਗਏ ਹਾਂ, ਨੋਟਿਸ ਆਊਗਾ, ਉਸ ਤੋਂ ਪਹਿਲਾਂ ਉਹਨੇ ਰਿਲੀਜ਼ ਵੀ ਕਰਤੀ। ਪਰੰਤੂ ਇਹ ਸਾਰੀ ਚੀਜ਼ ਨੂੰ ਹੁਣ ਪ੍ਰੈਸ ਦੀ ਬਜਾਏ ਮਤਲਬ ਸਾਡਾ ਫੈਸਲਾ ਪਰਿਵਾਰ ਦਾ, ਅਸੀਂ ਹੁਣ ਕੋਰਟ ਦੇ ਗਰਾਊਂਡ 'ਤੇ ਨਜਿੱਠਾਂਗੇ।
ਕੀ ਕਹੋਗੇ ਉਹ ਲੋਕਾਂ ਨੂੰ ਜਿਹੜੇ ਬੈਠ ਕੇ ਤੁਹਾਡੇ ਨਾਲ ਚਾਹਾਂ ਪੀ ਕੇ ਇੰਟਰਵਿਊਆਂ ਕੀਤੀਆਂ, ਉਹਨਾਂ ਨੇ ਵੀ ਅੱਜ ਜਿਹੜੇ ਉਹਦੇ ਵਿੱਚ ਆਪਣੇ ਲਾ ਦਿੱਤੇ ਹੈਗੇ ਆ ਬਿਆਨ ਜਾਂ ਹੋਰ ਕਾਫੀ?
ਬਿਲਕੁਲ, ਦੇਖੋ ਜਿਹੜੀ ਸਾਡੇ ਪਰਿਵਾਰ ਦੀ ਇੱਕ ਮਰਿਆਦਾ ਹੁੰਦੀ ਹੈ, ਹੈ ਨਾ, ਆਪਾਂ ਜਿਹਦੇ ਨਾਲ ਬਹਿ ਕੇ ਖਾ ਲੈਂਦੇ ਇੱਕ ਵਾਰੀ, ਉਹਦਾ ਆਪਾਂ ਨੂੰ ਇੱਕ ਧਰਮ ਨਿਭਾਉਣਾ ਹੁੰਦਾ। ਉਹ ਇਨਸਾਨੀਅਤ ਦੇ ਉੱਤੇ ਡਿਪੈਂਡ ਕਰਦਾ ਉਹ ਬੰਦਾ ਕਿੰਨਾ ਕੁ ਡੀਪਲੀ ਸੋਚਦਾ ਜਾਂ ਕਿੰਨਾ ਕੁ ਉਹਨੂੰ ਹਲਕੇ 'ਚ ਲੈਂਦਾ। ਤਾਂ ਦੁੱਖ ਹੁੰਦਾ ਇਹਨਾਂ ਗੱਲਾਂ ਨੂੰ ਵੇਖ ਕੇ ਵੀ ਜਦੋਂ ਤੁਸੀਂ ਕਿਸੇ ਵੀ ਕਮਰਸ਼ੀਅਲ ਅਦਾਰੇ ਦੇ ਨਾਲ ਕੋਈ ਇੰਟਰਵਿਊ ਕਰਦੇ ਹੋ ਜਾਂ ਕੁਛ ਕਰਦੇ ਹੋ, ਜਾਂ ਤੁਸੀਂ ਥੋੜ੍ਹਾ ਜਿਹਾ ਇੰਨੀ ਕੁ ਹਮਦਰਦੀ ਤਾਂ ਸਾਡੇ ਨਾਲ ਰੱਖਣੀ ਚਾਹੀਦੀ ਤੁਹਾਨੂੰ ਵੀ ਸਾਨੂੰ ਥੋੜ੍ਹਾ ਜਿਹਾ ਭਰੋਸੇ 'ਚ ਲੈ ਲੈਂਦੇ, ਹੈ ਨਾ, ਤਾਂ ਚੰਗਾ ਲੱਗਦਾ ਸਾਨੂੰ। ਪਰੰਤੂ ਜਿਹੜੇ ਸਾਡੇ ਨਾਲ ਅਸਲ ਦਿਲੋਂ ਦਿਮਾਗ ਤੋਂ ਜੁੜੇ ਹੋਏ ਨੇ, ਉਹਨਾਂ ਨੇ ਸਾਰੇ ਪੱਤਰਕਾਰਾਂ ਨੇ, ਮੈਂ ਹੁਣ ਤੁਹਾਡੇ ਕੋਲ ਜੇ ਨਾਮ ਲਵਾਂ ਕਾਫੀ ਲੰਬੀ ਲਿਸਟ ਹੋ ਜੂਗੀ, ਬੜਿਆਂ ਕੋਲੇ ਮੇਰੀਆਂ ਇੰਟਰਵਿਊ ਨੇ, ਬੜਿਆ ਉਹਨਾਂ ਨੇ ਮੇਰਾ ਬੋਲਿਆ ਹੋਇਆ ਮੈਟਰ ਵੀ ਲੈਣ ਦੀ ਕੋਸ਼ਿਸ਼ ਕੀਤੀ, ਪਰੰਤੂ ਉਹਨਾਂ ਨੇ ਨਹੀਂ ਦਿੱਤਾ। ਜਿਹੜੇ ਪੱਤਰਕਾਰ ਮੇਰੇ ਨਾਲ ਸੰਬੰਧਿਤ ਨੇ, ਮੇਰੇ ਕੋਲੇ ਆਉਂਦੇ ਜਾਂਦੇ ਆ, ਉਹਨਾਂ ਨੂੰ ਪਤਾ ਵੀ ਅਸੀਂ ਕੀ ਚਾਹੁੰਦੇ ਹਾਂ, ਤਾਂ ਉਹਨਾਂ ਨੇ ਸਾਥ ਵੀ ਦਿੱਤਾ। ਹਾਂ, ਕੁਛ ਆਪਣੇ ਤੋਂ ਵਾਅਦਾ ਖਿਲਾਫੀ ਵੀ ਕੀਤੀ ਹੈ, ਜਿਹੜੇ ਗਏ ਵੀ ਨੇ ਬਾਹਰ।
ਸਿੱਧੂ ਨੇ ਝੂਠ ਦੀ ਗੱਲ ਕੀਤੀ ਹੈ ਵੀ ਦੋ ਚਾਰ ਝੂਠ ਨੇ ਇੱਥੇ। ਕੀ ਤੁਹਾਨੂੰ ਲੱਗਦਾ ਵੀ ਉਹੀ ਨੇ ਜਿਹੜੇ ਬੀਬੀਸੀ ਦੇ ਉੱਤੇ ਬੈਠੇ ਬੋਲ ਰਹੇ ਨੇ, ਉਹਨਾਂ ਦੇ ਜ਼ਿਕਰ ਕਰ ਰਹੇ ਸਿੱਧੂ?
ਬਿਹਤਰ ਹੁੰਦਾ ਜੇ ਸਿੱਧੂ ਹੁੰਦਾ ਤਾਂ ਸ਼ਾਇਦ ਹੋਰ ਵਧੀਆ ਕਲੀਅਰ ਕਰ ਦੇਣਾ ਸੀ, ਪਰੰਤੂ ਜਦੋਂ ਮੈਂ ਸਮਝ ਵਿਚਰਦਾ, ਜੋ ਮੈਨੂੰ ਦਿੱਕਤਾਂ ਆਉਂਦੀਆਂ ਨੇ, ਤੁਸੀਂ ਸੱਚ ਜਾਣਿਓ, ਜੋ ਸਿੱਧੂ ਦੀ ਹਾਲਤ ਸੀ ਨਾ ਮੇਰੀ, ਉਸ ਤੋਂ ਵੀ ਬਦਤਰ ਕਰਤੀ ਨਾ ਲੋਕਾਂ ਨੇ। ਆਹੀ ਦਬਾਅ ਉਹਦੇ ਉੱਤੇ ਸੀ। ਨਹੀਂ, ਉਹ ਸੋਹਣਾ ਪੈਸਾ ਕਮਾਉਂਦਾ ਸੀ, ਅੱਛਾ ਉਹਦਾ ਪਰਿਵਾਰ ਸੀ, ਮਾਪੇ ਸੀ, ਮਤਲਬ ਐਵਰੀਥਿੰਗ ਸਾਰਾ ਕੁਛ ਵਧੀਆ ਸੀ, ਪਰੰਤੂ ਫਿਰ ਵੀ ਉਹਦੇ ਦਿਮਾਗ 'ਤੇ ਕਿੰਨਾ ਵਜਨ ਇਹਨਾਂ ਲੋਕਾਂ ਨੇ ਪਾਇਆ ਹੋਇਆ ਸੀ। ਕਿਸੇ ਨੇ ਸਟ੍ਰਾਈਕ ਮਾਰਤੀ, ਕਿਸੇ ਨੇ ਉਹ ਕਰਤਾ, ਕਿਸੇ ਨੇ ਦਰਖਾਸਤ ਦੇਤੀ। ਉਹਨੂੰ ਕਿਸੇ ਗੁਰੂ ਘਰ ਵੀ ਮੱਥਾ ਟੇਕਣ ਨਹੀਂ ਦਿੰਦੇ ਸੀ ਉਸ ਸਮੇਂ ਵੀ ਉਹਤੇ ਕੋਈ ਪਰਚਾ ਹੋਇਆ।
ਉਹ ਚਲਾ ਗਿਆ, ਹੁਣ ਸਿੱਧੂ ਚੰਗਾ ਹੋ ਗਿਆ, ਹੁਣ ਉਹਦਾ ਪਿਓ ਮਾੜਾ ਹੋ ਗਿਆ। ਹੁਣ ਹੋ ਸਕਦਾ ਕੱਲ੍ਹ ਨੂੰ, ਤਾਂ ਤੁਸੀਂ ਪਰਵਾਹ ਨਾ ਕਰੋ ਇਸ ਗੱਲ ਦੀ। ਦੇਖੋ, ਸਾਡਾ ਕੋਈ ਵੀ ਦਿਨ ਹੁੰਦਾ, ਚਾਹੇ ਗਿਆਰਾਂ ਜੂਨ ਹੈ, ਚਾਹੇ ਬਰਸੀ ਦਾ ਦਿਨ ਹੈ, ਉਹਨੂੰ ਪ੍ਰਭਾਵਿਤ ਕਰਨ ਲਈ ਕੋਈ ਨਾ ਕੋਈ ਪ੍ਰੋਗਰਾਮ ਮਿੱਥਿਆ ਜਾਂਦਾ, ਚਾਹੇ ਕੋਈ ਸਰਕਾਰ ਮਿੱਥ ਲੇ, ਚਾਹੇ ਕੋਈ ਅਦਾਰਾ ਮਿੱਥ ਲੇ। ਅੱਜ ਗਿਆਰਾਂ ਜੂਨ ਸੀ, ਉਹਨਾਂ ਨੂੰ ਪਤਾ ਸੀ ਗਿਆਰਾਂ ਜੂਨ ਦੇ ਉੱਤੇ ਅਸੀਂ ਈਪੀ ਰਿਲੀਜ਼ ਕਰਨੀ, ਤਾਂ ਉਹਦੇ ਵਿੱਚ ਡਾਕੂਮੈਂਟਰੀ ਵਾਲਾ ਠੋਕਦਾ। ਤੁਸੀਂ ਲੋਕਪ੍ਰਿਅਤਾ ਸਿੱਧੂ ਦੀ ਨੂੰ ਕਿਸੇ ਤਰੀਕੇ ਨਾਲ ਪ੍ਰਭਾਵਿਤ ਨਹੀਂ ਕਰ ਸਕਦੇ। ਸਰੀਰਕ ਤੌਰ ਤੇ ਮਰਿਆ, ਪਰੰਤੂ ਅੱਜ ਵੀ ਜਿੰਦਾ ਹੈ। ਬਸ ਇੱਕ ਭਰੇ ਮਨ ਦੇ ਨਾਲ ਬੇਟੇ ਯਾਦ ਕਰ ਲਈਦਾ ਔਰ ਉਹ ਬੜੀ ਧੂਮਧਾਮ ਦੇ ਨਾਲ ਇਸ ਦਿਨ ਨੂੰ ਮਨਾਉਂਦਾ ਸੀਗਾ, ਪਰੰਤੂ ਉਹਦੇ ਜਾਣ ਤੋਂ ਬਾਅਦ ਵੀ ਸਾਨੂੰ ਲੱਗਦਾ ਵੀ ਉਹਦੀ ਰੂਹ ਨੂੰ ਥੋੜ੍ਹੀ ਸ਼ਾਂਤੀ ਮਿਲਦੀ ਹੋਵੇਗੀ ਜਦੋਂ ਉਹਨੂੰ ਅਸੀਂ ਯਾਦ ਕਰਦੇ ਹਾਂ ਇਸ ਦਿਨ ਦੇ ਉੱਤੇ।
ਕੀ ਕਹੋਗੇ, ਥੋੜੇ ਸਮੇਂ 'ਚ ਹੀ ਜਿਹੜੇ ਸਿੱਧੂ ਦੀ ਈਪੀ ਲਾਂਚ ਕੀਤੀ ਆ, ਲੱਖਾਂ ਜਿਹੜੀ ਕ੍ਰਾਸ ਕਰ ਗਈ?
ਉਹ ਤਾਂ ਦੇਖੋ ਜੀ, ਆਪਣਾ ਸ਼ੁਰੂ ਤੋਂ, ਕਿਉਂਕਿ ਸਿੱਧੂ ਸਿੱਧੂ ਬਣਾਇਆ ਕਿੰਨਾ ਨੇ, ਤੁਹਾਡੇ ਵਰਗੇ ਭੈਣ ਭਰਾਵਾਂ ਦੇ ਸਿਰ ਤੇ ਉਹਦੀ ਹੋਂਦ ਹੈ। ਜਦ ਤੱਕ ਉਹ ਨਾਲ ਖੜੇ ਨੇ ਉਹ ਤਾਂ।